ਮੈਂ ਵਿਵੇਕਨੰਨ ਨੂੰ ਪੜਿਆ ਸੀ ਤੇ ਉਹ ਕਹਿੰਦਾ ਇਹ ਜਿਹੜੇ અવਤਾਰ ਨੇ ਨਾ ਸਮੇ ਤੋਂ ਪਹਿਲੇ ਆ ਜਾਂਦੇ ਨੇ ਜਦ ਆਉਂਦੇ ਨੇ ਇਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਸਮਝਣ ਵਾਲਾ ਨਹੀਂ ਆਉਂਦਾ ਤੇ ਜਦ ਕਿਦਰ ਕੋਈ ਇੱਕ ਕਦ ਸੁਣਨ ਵਾਲਾ ਸਮਝਣ ਵਾਲਾ ਪੈਦਾ ਹੁੰਦਾ ਉਦੋਂ ਹੁੰਦੇ ਨੇ ਮੈਂ ਹੈਰਾਨ ਹੋਇਆ ਉਸ ਮਹਾਪੁਰਸ਼ ਦੇ ਬੋਲ ਤੋਂ ਕਿਦ ਸਾਰੇ ਹੀ અવਤਾਰ ਸਮੇ ਤੋਂ ਪਹਿਲੇ ਆਏ ਨੇ ਇਸੇ ਵਾਸਤੇ ਕਿ ਸੇ ਨਸੂਲੀ ਤੇ ਚੜਿਆਗੇ ਕਿਸੇ ਦੇ ਦੰਦ ਤੋੜੇਗੇ। ਮੁਹੰਮਦ ਸਾਹਿਬ ਦੇ ਦੰਦ ਤੋੜੇਗੇ। ਕਿਸੇ ਨੂੰ ਤਤੀ ਤਵੀ ਤੇ ਬਿਠਾਇਆ ਗਿਆ। ਕਿਸੇ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ। ਕਿਸੇ ਦੇ ਬੱਚਿਆਂ ਨੂੰ ਦੀਵਾਰਾਂ ਦੇ ਚਿਣਿਆ ਗਿਆ। ਤੇ ਕਿਸੇ ਦੇ ਭਗਤ ਸਿੱਖ ਦੇ ਬੰਦ-ਬੰਦ ਕੱਟੇ ਗਏ। ਕਿਸੇ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਗਿਆ ਚੋਰੀ ਕੀਤੀ ਸੀ ਯਾਰੀ ਕੀਤੀ ਸੀ ਹਿੰਸਾ ਕੀਤੀ ਸੀ ਕੁਝ ਵੀ ਨਹੀਂ ਕੀ ਕੀਤਾ ਸੀ ਕਿਸੇ ਚੋਰ ਨੂੰ ਵੀ ਇਸ ਡੰਗ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਕਿਸੇ ਦੁਰਾਚਾਰੀ ਨਾਲ ਵੀ ਇਸ ਡੰਗ ਦਾ ਵਿਵਹਾਰ ਨਹੀਂ ਕੀਤਾ ਜਾਂਦਾ ਪਰ ਕਿਸੇ ਕਾਤਲ ਨਾਲ ਵੀ ਇਸ ਡੰਗ ਦੀ ਸਜ਼ਾ ਆਈ ਹੋਵੇ ਕਿ ਦੇ ਬੰਦ-ਬੰਦ ਘਟੋਏ ਸੱਤੇ ਨਹੀਂ ਕਸੂਰ ਕੀ ਸੀ ਵਕਤ ਤੋਂ ਪਹਿਲੇ ਆ ਜਾਂਦੇ ਨੇ ਵਿਵੇਕਾਨੰਦ ਕਹਿੰਦਾ ਹੈ ਔਰ ਬੋਲ ਇਤਨੇ ਉੱਚੇ ਹੁੰਦੇ ਨੇ ਇਤਨੇ ਉੱਚੇ ਹੁੰਦੇ ਨੇ ਕਿ ਲੋਕਾਂ ਦੇ ਸਿਰ ਨਹੀਂਵੇਂ ਹੁੰਦੇ ਤੇ ਲੋਕਾਂ ਨੂੰ ਸਿਰ ਨਹੀਂ ਵਾਹੁਣਾ ਕਬੂਲ ਨਹੀਂ ਪਰਵਾਹ ਨਹੀਂ ਇੱਕ ਕੋਸ਼ਿਸ਼ ਕਰਦੇ ਨੇ ਰੱਬ ਤੂੰ ਆਪਣਾ ਸਿਰ ਜ਼ਰਾ ਨਹੀਂ ਵਾਹ ਕਰ ਤੂੰ ਨਹੀਂ ਵਾਹ ਜਿੱਦ ਪਰਮਾਤਮਾ ਹੀ ਨੀਵਾ ਹੋ ਗਿਆ ਤਾਂ ਫਿਰ ਪਰਮਾਤਮਾ ਸਾਡੇ ਵਰਗਾ ਫਿਰ ਪੂਜਣ ਦੀ ਕੀ ਲੋੜ ਹੈ ਫਿਰ ਸਜਦਾ ਕਰਨ ਦੀ ਕੀ ਲੋੜ ਹੈ